ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜੇਕਰ ਕਿਸੇ ਨੇ ਕਿਸੇ ਤੇ ਕੁਛ ਕੀਤਾ ਹੈ ਜਾਂ ਕੋਈ ਚੀਜ਼ ਖਿਲਾਈ ਕਹਿ ਲਓ, ਸੋ ਕਾਫੀ ਇਸ ਤਰ੍ਹਾਂ ਦੇ ਕਮੈਂਟ ਵੀ ਆ ਰਹੇ ਆ। ਸੋ ਦੇਖੋ, ਪਹਿਲਾਂ ਤਾਂ ਇੱਕ ਬੇਨਤੀ ਹੀ ਲਾ ਲਓ, ਕਿਉਂਕਿ ਅਸੀਂ ਕਮੈਂਟ ਨੂੰ ਕਿਸੇ ਹਿਸਾਬ ਦੇ ਨਾਲ ਦੱਸੀਦਾ ਹੈ ਅਤੇ ਬਾਕੀ ਚਲੋ ਠੀਕ ਹੈ, ਕੋਈ ਮਜਬੂਰੀ ਹੈ ਅਤੇ ਇਸ ਕਰਕੇ ਅੱਜ ਆਪਾਂ ਵਿਸ਼ਾ ਇਹਦੇ 'ਤੇ ਹੀ ਬਣਾਇਆ ਹੈ, ਇਸ ਵੀਡੀਓ ਰਾਹੀਂ ਦੱਸਾਂਗੇ। ਕਰਮ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਹੈ। ਜੇਕਰ ਕਰਮ ਕਰੋਗੇ ਤਾਂ ਲਾਭ ਜ਼ਰੂਰ ਮਿਲੇਗਾ। ਵਿਸ਼ਵਾਸ ਰੱਖ ਕੇ ਕਰਮ ਕੀਤਾ ਜਾਵੇ। ਜਿੰਨੀ ਅਸੀਂ ਕੋਸ਼ਿਸ਼ ਇਸ ਤਰ੍ਹਾਂ ਕਰਦੇ ਹਾਂ, ਝਗੜੇ ਝਿੜੇ ਕਰਦੇ ਹਾਂ ਜਾਂ ਕਿ ਕੋਈ ਸਾਡੀ ਗੱਲ ਨਹੀਂ ਸੁਣ ਰਿਹਾ, ਜਿੰਨਾ ਅਸੀਂ ਦਿਮਾਗ ਇਸ ਗੱਲਾਂ 'ਤੇ ਲਾਉਂਦੇ ਹਾਂ, ਜੇਕਰ ਉਨਾ ਹੀ ਦਿਮਾਗ ਅਸੀਂ ਪਰਮਾਤਮਾ ਦੀ ਤਰਫ ਲਗਾਈਏ, ਵਿਸ਼ਵਾਸ ਰੱਖ ਕੇ ਕਰਮ ਕਰੀਏ ਤਾਂ ਲਾਭ ਜ਼ਰੂਰ ਮਿਲਦਾ ਹੈ। ਸੋ ਹਮੇਸ਼ਾ ਹੀ ਮਨ ਨੂੰ ਸ਼ਾਂਤ ਰੱਖ ਕੇ ਕੋਈ ਵੀ ਕਰਮ ਕੀਤਾ ਜਾਂਦਾ ਹੈ। ਜੇਕਰ ਤੁਸੀਂ ਕਰਮ 'ਤੇ ਅਮਲ ਕਰਦੇ ਹੋ, ਕੋਈ ਕਰਮ ਤੁਹਾਨੂੰ ਦੱਸਿਆ ਜਾਂਦਾ, ਤੁਸੀਂ ਅਮਲ ਕਰਕੇ ਉਹ ਕਰਮ ਕਰਦੇ ਹੋ, ਤਾਂ ਲਾਭ ਜ਼ਿੰਦਗੀ ਵਿੱਚ ਜ਼ਰੂਰ ਮਿਲਦਾ ਹੈ। ਸੋ ਬਾਕੀ ਇੱਦਾਂ ਕਦੇ ਨਹੀਂ ਹੋ ਸਕਦਾ ਕਿ ਅਸੀਂ ਕੋਈ ਚੰਗਾ ਕਰਮ ਕਰੀਏ ਤਾਂ ਉਹਦਾ ਲਾਭ ਨਾ ਮਿਲੇ। ਇਹ ਸਿਰਫ ਇਨਸਾਨ ਦੀਆਂ ਹੀ ਗਲਤੀਆਂ ਹੁੰਦੀਆਂ ਆ ਕਿ ਸਾਨੂੰ ਲਾਭ ਨਹੀਂ ਮਿਲਿਆ, ਕਿਉਂਕਿ ਆਪਣੀ ਗਲਤੀ ਕਦੇ ਵੀ ਕੋਈ ਇਨਸਾਨ ਨਹੀਂ ਸਮਝਦਾ ਕਿ ਮੈਂ ਗਲਤੀ ਕੀਤੀ ਹੈ। ਸੋ ਜਦੋਂ ਵਿਸ਼ਵਾਸ ਰੱਖ ਕੇ ਕਰਮ ਕਰੋਗੇ, ਮਨ ਵਿੱਚੋਂ ਟੈਨਸ਼ਨਾਂ ਨੂੰ ਕੱਢ ਦੋਗੇ, ਤਾਂ ਕੋਈ ਵੀ ਕਰਮ ਕਰ ਲਓ, ਉਹਦਾ ਲਾਭ ਜ਼ਰੂਰ ਮਿਲੇਗਾ। ਸੋ ਇੱਥੇ ਹੁਣ ਕਰਮ ਦੱਸ ਦੇਣਾ ਹੈ, ਜੇਕਰ ਵਿਸ਼ਵਾਸ ਰੱਖ ਕੇ ਕਰੋਗੇ ਤਾਂ ਲਾਭ ਜ਼ਰੂਰ ਮਿਲੇਗਾ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਪਹਿਲਾਂ ਇੱਥੇ ਕੁਝ ਕਮੈਂਟਾਂ ਦੱਸ ਦਿੰਦੇ ਹਾਂ ਜੀ। ਇੱਥੇ ਪਹਿਲੀ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਅੰਮ੍ਰਿਤ ਵੇਲੇ ਜੋ ਨਾਮ ਸਿਮਰਨਾ ਹੈ, ਉਹਦੇ ਵਿੱਚ ਇਸ਼ਨਾਨ ਕਰਨਾ ਜ਼ਰੂਰੀ ਹੈ। ਸੋ ਦੇਖੋ, ਇਹ ਤੁਹਾਡੀ ਇੱਛਾ ਹੈ। ਅਸੀਂ ਹਮੇਸ਼ਾ ਇਹ ਕਹੀਦਾ ਕਿ ਕਦੇ ਵੀ ਨਾਮ ਸਿਮਰਨ ਨੂੰ ਔਖਾ ਨਾ ਕਰੋ, ਸੌਖਾ ਬਣਾਓ। ਸੋ ਜੇਕਰ ਤੁਸੀਂ ਇਸ ਤਰ੍ਹਾਂ ਸੋਚੋਗੇ ਕਿ ਨਾਮ ਸਿਮਰਨ ਇਸ਼ਨਾਨ ਤੋਂ ਬਿਨਾਂ ਅਸੀਂ ਨਹੀਂ ਕਰ ਸਕਦੇ, ਤਾਂ ਫਿਰ ਸਿਮਰਨ ਔਖਾ ਹੋ ਜਾਂਦਾ, ਕਿਉਂਕਿ ਇਸ਼ਨਾਨ ਕਰਨ ਲਈ ਇਨਸਾਨ ਹਰ ਕੋਈ ਘੋਲ ਕਰਦਾ ਹੈ ਤਾਂ ਫਿਰ ਰਹਿ ਜਾਂਦਾ ਹੈ। ਸੋ ਜੇਕਰ ਮਨ ਕਰਦਾ ਹੈ, ਅੰਮ੍ਰਿਤ ਵੇਲੇ ਜਾਗ ਆਉਂਦੀ ਹੈ, ਤਾਂ ਕੋਸ਼ਿਸ਼ ਕਰੋ ਕਿ ਉਸੇ ਵਕਤ ਉੱਠ ਕੇ ਸਿਮਰਨ ਕਰਨ, ਮੂੰਹ ਧੋ ਕੇ ਤੁਸੀਂ ਸਿਮਰਨ ਕਰਨ ਬੈਠ ਜਾਓ, ਤਾਂ ਇਹਦਾ ਲਾਭ ਜ਼ਰੂਰ ਮਿਲੇਗਾ। ਸੋ ਜਦੋਂ ਅਸੀਂ ਨਾਮ ਸਿਮਰਨ ਨੂੰ ਔਖਾ ਬਣਾ ਲੈਂਦੇ ਹਾਂ ਕਿ ਉਸ ਤੋਂ ਪਹਿਲਾਂ ਆਹ ਕਰਨਾ ਜ਼ਰੂਰੀ ਆ, ਕਰਨਾ ਜ਼ਰੂਰੀ ਆ, ਤਾਂ ਫਿਰ ਨਾਮ ਸਿਮਰਨ ਹੁੰਦਾ ਹੀ ਨਹੀਂ। ਸੋ ਜੇਕਰ ਉਹਨੂੰ ਸੌਖਾ ਬਣਾਉਣਾ ਹੈ, ਕਿਉਂਕਿ ਪਰਮਾਤਮਾ ਮਨ ਵਿੱਚ ਵਾਸ ਕਰਦਾ ਹੈ, ਮਨ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਆ। ਸੋ ਮਨ ਸਾਫ਼ ਹੋਵੇਗਾ ਤਾਂ ਪਰਮਾਤਮਾ ਮਿਲ ਜਾਂਦਾ ਹੈ। ਸੋ ਜੇਕਰ ਮਨ ਹੀ ਸਾਫ਼ ਨਹੀਂ ਤਾਂ ਫਿਰ ਤਨ ਨੂੰ ਸਾਫ਼ ਕਰਕੇ ਕੀ ਫਾਇਦਾ। ਸੋ ਮਨ ਸਾਫ਼ ਰੱਖੋ, ਬਾਕੀ ਸਭ ਕੁਛ ਉਹ ਜਾਣੀ ਜਾਣ ਹੈ ਮਾਲਕ। ਨਾਮ ਸਿਮਰਨ ਦੀ ਕਮਾਈ ਕਰੋ। ਨਾਮ ਸਿਮਰਨ ਦੀ ਕਮਾਈ ਦੇ ਨਾਲ ਜੋ ਇਸ਼ਨਾਨ ਅਸੀਂ ਆਪਣੇ ਅੰਦਰ ਦਾ ਕਰਦੇ ਹਾਂ, ਤਾਂ ਸਰੀਰ ਦੇ ਉੱਤੇ ਆਪਣੇ ਆਪ ਵਿੱਚ ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਜਦੋਂ ਮਨ ਸਾਫ਼ ਹੁੰਦਾ ਜਾਵੇਗਾ ਤਾਂ ਸਰੀਰ 'ਤੇ ਇੱਕ ਅਲੱਗ ਹੀ ਨੂਰ ਜਿਹੜਾ ਝਲਕਣ ਲੱਗ ਪਵੇਗਾ।
ਸੋ ਕਦੇ ਵੀ ਇਹ ਨਹੀਂ ਸੋਚਣਾ ਕਿ ਅਸੀਂ ਪਹਿਲਾਂ ਆਹ ਕੰਮ ਕਰਨਾ ਹੈ, ਫਿਰ ਹੀ ਅਸੀਂ ਕਰਮ ਕਰ ਸਕਦੇ ਹਾਂ। ਸੋ ਜਦੋਂ ਵੀ ਜਿੱਥੇ ਵੀ ਮਨ ਕਰਦਾ ਹੈ ਕਿ ਨਾਮ ਸਿਮਰਨ ਕਰਨਾ ਆ, ਉੱਥੇ ਹੀ ਕਰਨ ਬਹਿ ਜਾਓ। ਜਦੋਂ ਤੁਸੀਂ ਉਹ ਟਾਈਮ ਨੂੰ ਖੁੰਝਾ ਲੈਂਦੇ ਆ, ਫਿਰ ਉਹ ਹੱਥ ਨਹੀਂ ਆਉਂਦਾ ਵੇਲਾ ਖੁੰਝਿਆ। ਸੋ ਇਸ ਕਰਕੇ ਕਰਮ ਕਰਨ ਲੱਗੇ ਕਦੇ ਵੀ ਸੋਚ ਵਿਚਾਰ ਨਾ ਕਰੋ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੇ ਘਰ 11ਵੀਂ ਵਾਲੇ ਦੀ ਜਗ੍ਹਾ ਹੈ ਅਤੇ ਸਾਡੇ ਘਰ ਵਿੱਚ ਅੱਜ ਨਾਗ ਆਇਆ, ਇੰਨੇ ਤੋਂ ਇੰਨੇ ਮਿੰਟ ਇਹਨਾਂ ਨੇ ਲਿਖਿਆ ਹੋਇਆ ਆ ਕਿ ਬੈਠਾ ਰਿਹਾ, ਹਿਲਦਾ ਵੀ ਨਹੀਂ। ਸੋ ਦੇਖੋ, ਜਿੱਥੇ ਪੀਰਾਂ ਫਕੀਰਾਂ ਦੀ ਸੇਵਾ ਹੁੰਦੀ ਆ, ਉੱਥੇ ਨਾਗ ਦਾ ਪਹਿਰਾ ਵੀ ਹੁੰਦਾ ਹੈ। ਸੋ ਬਾਕੀ ਜੇਕਰ ਇਸ ਰੂਪ ਵਿੱਚ ਦਰਸ਼ਨ ਹੁੰਦੇ ਆ ਤਾਂ ਅਰਦਾਸ ਬੇਨਤੀ ਕਰੋ ਉਹਨਾਂ ਅੱਗੇ ਕਿ ਇਸ ਰੂਪ ਵਿੱਚ ਲੁਕੇ ਛੁਪੇ ਹੀ ਰਹੋ, ਸਾਨੂੰ ਦਰਸ਼ਨ ਨਾ ਦਿਓ, ਕਿਉਂਕਿ ਇਸ ਰੂਪ ਨੂੰ ਦੇਖ ਕੇ ਹਰ ਕੋਈ ਡਰ ਜਾਂਦਾ ਹੈ। ਸੋ ਅਰਦਾਸ ਬੇਨਤੀ ਕਰਿਆ ਕਰੋ। ਜਿਸ ਤਰ੍ਹਾਂ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਤੇ ਉਹ ਮਾਲਕ ਸੁਣਦਾ ਵੀ ਹੈ, ਜਾਣੀ ਜਾਣਾ। ਉਹਨਾਂ ਅੱਗੇ ਇੱਕੋ ਹੀ ਅਰਦਾਸ ਕਰੋ ਕਿ ਅਸੀਂ ਇਸ ਰੂਪ ਵਿੱਚ ਤੁਹਾਡੀ ਚਾਲ ਜਿਹੜੀ ਚੱਲ ਨਹੀਂ ਸਕਦੇ, ਨਹੀਂ ਦੇਖ ਸਕਦੇ, ਅਤੇ ਜਦੋਂ ਵੀ ਦਰਸ਼ਨ ਦਿਓ ਸਾਨੂੰ ਸੰਤ ਰੂਪੀ ਚੋਲੇ ਵਿੱਚ ਦੇ ਦਿਓ, ਕਿਸੇ ਬਾਲਕ ਦੇ ਰੂਪ ਵਿੱਚ ਦੇ ਦਿਓ, ਪਰ ਇਸ ਰੂਪ ਵਿੱਚ ਦਰਸ਼ਨ ਸਾਨੂੰ ਨਾ ਦਿਓ, ਲੁਕੇ ਛੁਪੇ ਰਹੋ। ਬਾਕੀ ਗੁੱਗਾ ਪੂਜਦੇ ਹੋ, ਗੁੱਗਾ ਪੂਜਣ ਵਾਲਿਆਂ ਨੂੰ ਤਾਂ ਇਸ ਰੂਪ ਵਿੱਚ ਦਰਸ਼ਨ ਛੇਤੀ ਕਿਤੇ ਨਹੀਂ ਹੁੰਦੇ। ਬਾਕੀ ਇੱਕ ਕਰਮ ਕਰਿਆ ਕਰੋ ਕਿ ਉਹਨਾਂ ਦੇ ਦਿਨ 'ਤੇ ਦੁੱਧ ਜ਼ਰੂਰ ਰੱਖ ਦਿਆ ਕਰੋ ਦਰਬਾਰ ਦੇ ਵਿੱਚ। ਅਤੇ ਜੇਕਰ ਦਰਬਾਰ ਨਹੀਂ ਹੈ ਘਰ ਵਿੱਚ, ਵੈਸੇ ਹੈ ਘਰ ਇਹਨਾਂ ਨੇ ਲਿਖਿਆ ਹੈ 11ਵੀਂ ਵਾਲੀ ਸਰਕਾਰ ਦਾ, ਕਿਉਂਕਿ ਪੀਰ ਫਕੀਰ ਨਾਗ ਦੇ ਰੂਪ ਵਿੱਚ ਵੀ ਦਰਸ਼ਨ ਦੇ ਦਿੰਦੇ ਆ। ਨਹੀਂ ਕੁਝ ਕਿਹਾ ਤੇ ਉਹਨਾਂ ਦਾ ਸਰੂਪ ਹੀ ਸਮਝੋ। ਸੋ ਬਾਕੀ ਐਤਵਾਰ ਦੇ ਦਿਨ ਉਹਨਾਂ ਦੇ ਨਾਮ ਦਾ ਦੁੱਧ ਜ਼ਰੂਰ ਰੱਖਿਆ ਕਰੋ ਅਤੇ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਆ ਕਰੋ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਦੇ ਵਿੱਚ ਕਿਸੇ ਮੰਦਰ ਵਿੱਚੋਂ ਮੈਨੂੰ ਬਨਾਨਾ ਯਾਨੀ ਫਲ ਮਿਲਿਆ ਅਤੇ ਨਾਲ ਇੱਕ ਭਬੂਤੀ ਦਿੱਤੀ ਗਈ, ਕਿਹਾ ਗਿਆ ਕਿ ਆਪਣੇ ਬੱਚਿਆਂ ਨੂੰ ਦੇ। ਸੋ ਦੇਖੋ, ਜੋ ਫਲ ਹੈ ਔਲਾਦ ਦਾ ਇਸ਼ਾਰਾ ਹੈ। ਔਲਾਦ ਜਦੋਂ ਪਰਮਾਤਮਾ ਬਖਸ਼ਦਾ ਆ ਤੇ ਉਹਦੇ ਨਾਲ ਨਾਲ ਕੁਝ ਨਾ ਕੁਝ ਸੰਕੇਤ ਵੀ ਦਿੰਦਾ ਹੈ ਕਿ ਇਹਨਾਂ 'ਤੇ ਕਿਰਪਾ ਬਣੀ ਰਹੇ। ਸੋ ਜਿਸ ਨੇ ਇਹ ਚੀਜ਼ ਦਿੱਤੀ ਹੋਵੇ ਉਹਦਾ ਹੱਕ ਹੁੰਦਾ ਹੈ। ਅਤੇ ਜਦੋਂ ਕੋਈ ਔਕੜ ਆਉਂਦੀ ਹੈ ਸਰੀਰ 'ਤੇ, ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਆਉਂਦੀ ਆ, ਅਤੇ ਉਹ ਇਸ਼ਾਰਾ ਤੁਹਾਨੂੰ ਦੇ ਰਹੇ ਆ ਕਿ ਤੁਸੀਂ ਆਹ ਕਰਮ ਕਰ ਸਕਦੇ ਆ, ਜਾਣੀ ਕਿ ਜਿੱਥੇ ਵੀ ਤੁਸੀਂ ਜਾਂਦੇ, ਜਿਨ੍ਹਾਂ ਨੂੰ ਵੀ ਮੰਨਦੇ ਹੋ, ਉਹਨਾਂ ਦੇ ਨਾਮ ਦੀ ਭਬੂਤੀ ਲੈ ਕੇ ਉਹਨਾਂ ਦੇ ਮੱਥੇ 'ਤੇ ਲਗਾ ਸਕਦੇ ਆ ਜਾਂ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਪਾ ਕੇ ਦੇ ਸਕਦੇ ਆ ਜੇਕਰ ਕੋਈ ਦੁੱਖ ਤਕਲੀਫ ਹੈ। ਸੋ ਜੋ ਫਲ ਹੈ ਉਹ ਤਾਂ ਇੱਕ ਔਲਾਦ ਦਾ ਹੀ ਇਸ਼ਾਰਾ ਹੁੰਦਾ ਹੈ। ਫਲ ਦਾ ਮਤਲਬ ਹੈ ਕਿ ਉਹਨਾਂ ਨੇ ਔਲਾਦ ਤੁਹਾਨੂੰ ਦਿੱਤੀ ਹੋਈ ਆ, ਬਖਸ਼ੀ ਹੋਈ ਆ। ਸੋ ਜੇਕਰ ਉਹਨਾਂ 'ਤੇ ਕੋਈ ਦੁੱਖ ਆਉਂਦਾ ਹੈ ਤਾਂ ਤੁਸੀਂ ਇਹ ਇੱਕ ਕਰਮ ਜਿਹੜਾ ਕਰ ਸਕਦੇ ਆ, ਇਹਦੇ ਨਾਲ ਲਾਭ ਮਿਲੇਗਾ ਜੀ, ਕਿਉਂਕਿ ਜਿਸ ਫੱਕਰ ਫਕੀਰ ਦਾ ਔਲਾਦ 'ਤੇ ਹੱਥ ਹੁੰਦਾ ਹੈ, ਉਹ ਨਾਲ ਦੀ ਨਾਲ ਕਰਮ ਵੀ ਦੱਸ ਦਿੰਦੇ ਆ ਕਿ ਆਹ ਪ੍ਰੋਬਲਮ ਦਾ ਆਹ ਹੱਲ ਹੈ। ਸੋ ਇਹ ਕਰਮ ਜ਼ਰੂਰ ਕਰੋ। ਜੇਕਰ ਇਸ਼ਾਰਾ ਉਹ ਮਾਲਕ ਤੁਹਾਨੂੰ ਦੇ ਰਿਹਾ ਤਾਂ ਹੋਰ ਕੀ ਚਾਹੀਦਾ ਹੈ? ਸੋ ਸੇਵਾ ਮਨ ਚਿੱਤ ਲਗਾ ਕੇ ਕਰੋ ਤਾਂ ਉਹ ਪਰਮਾਤਮਾ ਆਪੇ ਹੀ ਮੁਸ਼ਕਲਾਂ ਦੇ ਹੱਲ ਦੱਸ ਦਿੰਦਾ ਹੈ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਵੀ ਦੱਸ ਦਿੰਦੇ ਆ। ਸੋ ਇਹ ਲਿਖਦੇ ਆ ਕਿ ਦੀਦੀ ਜੀ, ਮੇਰੀ ਕੋਈ ਵੀ ਅਰਦਾਸ ਕਬੂਲ ਨਹੀਂ ਹੋ ਰਹੀ, ਮੇਰੀ ਅਰਦਾਸ ਬੇਨਤੀ ਸੁਣਦੇ ਨਹੀਂ। ਸੋ ਦੇਖੋ, ਅਰਦਾਸ ਬੇਨਤੀ ਹਰ ਇੱਕ ਕਬੂਲ ਕੀਤੀ ਜਾਂਦੀ ਆ। ਬਾਕੀ ਜਿਹੜੀ ਅਰਦਾਸ ਕਬੂਲ ਨਾ ਹੋਵੇ, ਜਿਹੜਾ ਕੰਮ ਨਾ ਬਣੇ, ਤੁਸੀਂ ਬਾਰ-ਬਾਰ ਕਹਿ ਰਹੇ ਹੋ, ਸੋ ਪਰਮਾਤਮਾ ਜਾਣੀ ਜਾਣ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਡੇ ਲਈ ਸਹੀ ਆ ਤੇ ਕੀ ਗਲਤ ਹੈ। ਸੋ ਬਾਕੀ ਇੱਥੇ ਗੱਲ ਕਰਾਂਗੇ ਕਿ ਅਰਦਾਸ ਬੇਨਤੀ ਦੀ। ਅਰਦਾਸ ਬੇਨਤੀ ਕਬੂਲ ਜ਼ਰੂਰ ਹੁੰਦੀ ਹੈ ਜੇਕਰ ਦਿਲੋਂ ਕੀਤੀ ਜਾਵੇ। ਅਰਦਾਸ ਇੱਕ ਵਾਰ ਕਰਕੇ ਟੈਨਸ਼ਨ ਨੂੰ ਦਿਮਾਗ ਵਿੱਚੋਂ ਜਦੋਂ ਕੱਢ ਦਿੰਦਾ ਹੈ ਇਨਸਾਨ, ਵਿਸ਼ਵਾਸ ਰੱਖ ਕੇ ਅਰਦਾਸ ਕਰ ਦਿੰਦਾ ਕਿ ਸਾਨੂੰ ਇਸ ਅਰਦਾਸ ਦਾ ਲਾਭ ਸਾਨੂੰ ਜ਼ਰੂਰ ਮਿਲੇਗਾ, ਤਾਂ ਫਿਰ ਉਸ ਅਰਦਾਸ ਦਾ ਲਾਭ ਵੀ ਜ਼ਰੂਰ ਮਿਲਦਾ ਹੈ। ਗੱਲ ਇੰਨੀ ਕੁ ਹੈ ਕਿ ਵਿਸ਼ਵਾਸ ਕਰਨਾ ਹੀ ਔਖਾ ਹੈ। ਜਦੋਂ ਅਸੀਂ ਵਿਸ਼ਵਾਸ ਕਰਾਂਗੇ ਤਾਂ ਸਾਰੇ ਕੰਮ ਬਣਨ ਲੱਗ ਪੈਂਦੇ ਆ। ਸੋ ਇੱਥੇ ਹੁਣ ਆਪਾਂ ਦੱਸ ਦਈਏ ਕਿ ਜਿਹੜੇ ਕਹਿੰਦੇ ਨੇ ਕੁਛ ਕਿਸੇ ਨੇ ਖਿਲਾ ਦਿੱਤਾ ਤੇ ਇਹਦਾ ਕੋਈ ਹੱਲ ਦੱਸਿਆ ਜਾਵੇ, ਸੋ ਇਹਦਾ ਇੱਕ ਹੀ ਹੱਲ ਹੈ। ਪਹਿਲਾ ਤਾਂ ਹੈ ਕਿ ਬਹੁਤ ਵੱਡਾ ਜੋ ਕਰਮ ਹੈ ਉਹ ਹੈ ਵਿਸ਼ਵਾਸ। ਜੇਕਰ ਤੁਸੀਂ ਕਿਸੇ ਪੀਰ ਫਕੀਰ ਦੀ ਸੇਵਾ ਕਰਦੇ ਹੋ ਤਾਂ ਵਿਸ਼ਵਾਸ ਰੱਖੋ ਕਿ ਅਸੀਂ ਸੇਵਾ ਕਰਦੇ ਹਾਂ, ਸਾਡੇ 'ਤੇ ਕਿਸੇ ਦਾ ਕੁਝ ਕੀਤਾ ਕਰਾਇਆ ਚੱਲ ਨਹੀਂ ਸਕਦਾ। ਜੇਕਰ ਕਿਸੇ ਨੇ ਧੋਖੇ ਨਾਲ ਵੀ ਕੁਛ ਕੀਤਾ ਹੈ, ਚੱਲੇਗਾ, ਪਰ ਥੋੜ੍ਹੀ ਦੇਰ ਲਈ, ਬਹੁਤੀ ਦੇਰ ਲਈ। ਜੇਕਰ ਮੁਸ਼ਕਲ ਜ਼ਿੰਦਗੀ ਵਿੱਚ ਆਉਂਦੀ ਆ ਤਾਂ ਇੱਕ ਗੱਲ ਦਾ ਧਿਆਨ ਰੱਖਿਆ ਕਰੋ ਕਿ ਮੁਸ਼ਕਲ ਬਹੁਤੀ ਦੇਰ ਜ਼ਿੰਦਗੀ ਵਿੱਚ ਠਹਿਰ ਨਹੀਂ ਸਕਦੀ, ਜਾਣਾ ਵੀ ਉਹਦਾ ਤੈਅ ਹੈ। ਸੋ ਜਦੋਂ ਤੁਸੀਂ ਵਿਸ਼ਵਾਸ ਰੱਖਦੇ ਹੋ ਆਪਣੇ ਮਾਲਕ 'ਤੇ ਤਾਂ ਫਿਰ ਥੋੜ੍ਹਾ ਬਹੁਤਾ ਸਮਾਂ ਹੀ ਇਹ ਚੀਜ਼ਾਂ ਅਸਰ ਕਰਦੀਆਂ ਆ, ਉਸ ਤੋਂ ਬਾਅਦ ਇਹ ਚੀਜ਼ਾਂ ਨੂੰ ਜਾਣਾ ਪੈਂਦਾ ਆ। ਸੋ ਗੱਲ ਵਿਸ਼ਵਾਸ 'ਤੇ ਖਤਮ ਹੁੰਦੀ ਹੈ। ਸੋ ਦੂਸਰਾ ਇੱਥੇ ਕਰਮ ਇਹ ਕਰਨਾ ਹੈ ਕਿ ਸਵਾ ਮਹੀਨਾ ਰੈਗੂਲਰ ਹੀ ਤੁਸੀਂ ਸਵੇਰੇ ਟਾਈਮ ਦੇ ਨਾਲ ਉੱਠੋ, ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਉੱਠ ਕੇ ਸੇਵਾ ਕਰੋ, ਧੂਫ ਬੱਤੀ ਕਰੋ। ਜੇਕਰ ਘਰ ਵਿੱਚ ਦਰਬਾਰ ਹੈ, ਧੂਫ ਬੱਤੀ ਕਰਨ ਤੋਂ ਬਾਅਦ ਜੋ ਦਰਬਾਰ ਵਿੱਚ ਜਲ ਰੱਖਦੇ ਆ ਉਹ ਹਰ ਰੋਜ਼
ਸੋ ਇਹਨੂੰ ਅਰਦਾਸ ਬੇਨਤੀ ਕਰਕੇ ਪੀਣਾ ਸ਼ੁਰੂ ਕਰ ਦਿਓ। ਲਗਾਤਾਰ ਸਵਾ ਮਹੀਨਾ ਇਹ ਕਰਮ ਕਰੋ, ਵਿਸ਼ਵਾਸ ਰੱਖ ਕੇ ਕਰਨਾ ਕਿ ਸਾਨੂੰ ਲਾਭ ਜ਼ਰੂਰ ਮਿਲੇਗਾ, ਤਾਂ ਫਿਰ ਉਹ ਪੀਰ ਜ਼ਰੂਰ ਕਿਰਪਾ ਕਰਨਗੇ ਜੀ। ਵਿਸ਼ਵਾਸ 'ਤੇ ਗੱਲ ਖਤਮ ਹੁੰਦੀ। ਵਿਸ਼ਵਾਸ ਰੱਖ ਕੇ ਕਰਮ ਕਰਨਾ ਸ਼ੁਰੂ ਕਰ ਦਿਓ। ਜਿੱਦਾਂ ਜਿੱਦਾਂ ਤੁਸੀਂ ਜਲ ਦਾ ਸੇਵਨ ਕਰੋਗੇ ਤੇ ਅੰਦਰ ਧੋ ਹੁੰਦਾ ਜਾਵੇਗਾ, ਜੋ ਵੀ ਚੀਜ਼ ਹੈ ਅੰਦਰੋਂ ਉਹ ਨਿਕਲ ਜਾਵੇਗੀ। ਸੋ ਵਿਸ਼ਵਾਸ ਰੱਖ ਕੇ ਕਰਮ ਕਰਨਾ ਹੈ, ਲਾਭ ਜ਼ਰੂਰ ਮਿਲੇਗਾ। ਇਹ ਹੁਣ ਤੁਹਾਡੀ ਡਿਊਟੀ ਹੈ ਕਿ ਤੁਸੀਂ ਕਿਸ ਤਰ੍ਹਾਂ। ਨਾਲ ਦੀ ਨਾਲ ਜੇਕਰ ਸਿਮਰਨ ਮਿਲਿਆ ਹੈ ਤਾਂ ਨਾਮ ਸਿਮਰਨ ਦੀ ਕਮਾਈ ਕਰੋ, ਕਿਉਂ ਨਾਮ ਸਿਮਰਨ ਦੇ ਨਾਲ ਅੰਦਰੋਂ ਦੁੱਖ ਦਲਿੱਦਰਤਾ ਜਿਹੜੀ ਆ ਦੂਰ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਤਿੰਨ ਹੀ ਚੀਜ਼ਾਂ ਤੁਹਾਡੀ ਮੁਸ਼ਕਲ ਦਾ ਹੱਲ ਕਰ ਸਕਦੀਆਂ। ਪਹਿਲਾ ਵਿਸ਼ਵਾਸ ਹੈ, ਦੂਸਰਾ ਜਲ ਵਰਤਣਾ ਸ਼ੁਰੂ ਕਰੋ, ਨਾਗਾ ਨਹੀਂ ਪਾਉਣਾ, ਤੇ ਤੀਸਰਾ ਨਾਮ ਸਿਮਰਨ ਜ਼ਰੂਰ ਕਰੋ।